ਜੇ ਕਿਸਾਨ ਦੀ ਅੱਜ ਜ਼ਮੀਨ ਖੁੱਸ ਜੇ, ਉਹਦੀ ਜ਼ਮੀਨ ਹੀ ਨਹੀਂ ਹੈਗੀ, ਜਿਹੜੀ ਆਪਣੇ ਕੋਲ ਜਾਇਦਾਦ ਆ, ਜਿਹੜੀ ਪੂੰਜੀ ਆ, ਉਹ ਲੈ ਲਈ ਜਾਵੇ ਤਾਂ ਆਪਾਂ ਕੰਗਾਲ ਹੋ ਜਾਵਾਂਗੇ। ਵੈਸੇ ਤਾਂ Punjab ਨੂੰ ਵੈਸੇ ਹੀ ਕੰਗਾਲ ਕੀਤਾ ਹੋਇਆ ਇਹਨਾਂ ਨੇ। ਇਸ ਵੇਲੇ ਜਿਹੜੀ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਸਕੀਮ ਚਲਾਈ ਆ ਕਿ ਅਸੀਂ ਪੈਂਹਠ ਹਜ਼ਾਰ ਪੰਜ ਸੌ ਤਰਵੰਜਾ ਏਕੜ ਜ਼ਮੀਨ, ਜਿਹਦੇ 'ਚ ਇੱਕ ਸੌ ਚੌਂਹਠ ਪਿੰਡ ਆਉਂਦੇ ਆ, ਇੱਕੀ ਪਿੰਡ ਆਉਂਦੇ ਆ, ਇੱਕੀ ਸ਼ਹਿਰ ਆ ਰਹੇ ਆ, ਉਹ ਸਾਰਿਆਂ ਦੀ ਜ਼ਮੀਨ ਇਹਨਾਂ ਨੇ ਲੈ ਕੇ ਇੱਕ ਬਹੁਤ ਸਕੀਮ ਜਿਹੜੀ ਆ ਸਾਰੀ, ਸਾਨੂੰ ਤਾਂ ਇਸ ਗੱਲ ਦਾ ਪਤਾ ਕਿ ਜਿਹੜੀ ਸਕੀਮ ਆ, ਜਿਹੜੇ ਇਹਨਾਂ ਦੇ ਸੀਨੀਅਰ ਆਏ ਨੇ ਦਿੱਲੀਓਂ ਹਾਰ ਕੇ ਕੇਜਰੀਵਾਲ ਜੀ, ਉਹਨਾਂ ਦੀ ਇਹਨਾਂ ਦੀ ਨੀਤੀ ਆ।
ਇੱਕੀ ਸ਼ਹਿਰ।
ਇਹਨਾਂ ਨੇ ਕਹੀ ਜੀ ਨੀਤੀ ਘੜੀ ਕਿ ਆਪਾਂ Punjab ਦੇ ਵਿੱਚ Punjab ਦੇ ਵਿੱਚ ਪੈਂਹਠ ਹਜ਼ਾਰ, ਸੱਠ ਹਜ਼ਾਰ, ਸੱਤਰ ਹਜ਼ਾਰ ਜਿੰਨੀ ਜ਼ਮੀਨ ਮਿਲਦੀ ਆ ਉਹ ਹੜੱਪ ਲਓ। ਇਹ ਕੋਈ ਪੋਲਿੰਗ ਜਿਹੜੀ ਲੈਂਡ ਪੂਲਿੰਗ ਦੀ ਆਪਾਂ ਗੱਲ ਕਰਦੇ ਹਾਂ, ਹੜੱਪਣ ਦੀ ਗੱਲ ਆ। ਉਹ ਜ਼ਮੀਨ ਲੈ ਕੇ ਇਹਨਾਂ ਨੇ ਵੱਡੇ ਵੱਡੇ ਬਿਲਡਰਾਂ ਨੂੰ ਦੇਣੀ ਆ, ਜਿਹੜੀਆਂ ਆਉਣ ਵਾਲੀਆਂ ਇਲੈਕਸ਼ਨਾਂ ਨੇ ਉਹਦੇ ਲਈ ਪੈਸਾ ਇਕੱਠਾ ਕਰਨਾ। ਇਹ ਜੱਗ ਜ਼ਾਹਰ ਆ, ਇਹ ਕਿਸਾਨ ਯੂਨੀਅਨਾਂ ਨੂੰ ਵੀ ਪਤਾ, Punjab ਦੇ ਇੱਕ ਇੱਕ ਪਿੰਡ ਦੇ ਇੱਕ ਇੱਕ ਸਾਡੇ ਜ਼ਿਮੀਂਦਾਰ ਭਰਾਵਾਂ ਨੂੰ ਸਭ ਨੂੰ ਇਸ ਪਾਲਿਸੀ ਬਾਰੇ ਪਤਾ ਕਿ Punjab ਨੂੰ ਤਬਾਹ ਕਰਨ ਵਾਲੀ ਪਾਲਿਸੀ ਆ। ਇਹਦੇ ਲਈ ਅਸੀਂ ਹਮੇਸ਼ਾ ਜਿਵੇਂ ਕਹਿੰਦੇ ਆ ਕਿ ਚਟਾਨ ਵਾਂਗੂ ਖੜ੍ਹੇ ਆ। ਹੁਣ ਅਸੀਂ ਇਹਦੇ ਵਿੱਚ ਇਹ ਕਹਿਣਾ ਚਾਹੁੰਦੇ ਹਾਂ ਕਿ ਮੈਂ ਦੱਸਣਾ ਇੱਕ ਦੋ ਗੱਲਾਂ ਦੱਸਣੀਆਂ ਚਾਹੁੰਦਾ ਕਿ ਅੱਜ ਤੋਂ ਪੱਚੀ ਸਾਲ ਪਹਿਲਾਂ ਪੁੱਡਾ ਨੇ ਦਸ ਹਜ਼ਾਰ ਨੌ ਸੌ ਸਤਾਹਠ ਏਕੜ ਜ਼ਮੀਨ ਅਕਵਾਇਰ ਕੀਤੀ ਸੀ। ਪੱਚੀ ਸਾਲ ਦੇ ਵਿੱਚ ਸਿਰਫ ਅੱਠ ਹਜ਼ਾਰ ਏਕੜ ਜ਼ਮੀਨ ਉਹ ਡਿਵੈਲਪ ਕਰ ਸਕਿਆ। ਸੋ ਅੱਜ ਵੀ ਉਹਨਾਂ ਕੋਲ ਉਨੱਤੀ ਸੌ ਸਤਾਹਠ ਏਕੜ ਜ਼ਮੀਨ ਜਿਹੜੀ ਬਾਕੀ ਪਈ ਆ। ਜੇ ਪੱਚੀ ਸਾਲ ਦੇ ਵਿੱਚ ਜਿਹੜੀ ਇਹਨਾਂ ਦੀ ਪ੍ਰੀਮੀਅਰ ਏਜੰਸੀ ਪੁੱਡਾ ਉਹ ਦਸ ਹਜ਼ਾਰ ਏਕੜ ਜ਼ਮੀਨ ਅਕਵਾਇਰ ਨਹੀਂ ਕਰ ਸਕੀ ਤਾਂ ਪੈਂਹਠ ਹਜ਼ਾਰ ਏਕੜ ਕਿੱਥੋਂ ਕਰ ਲੈਣਗੇ? ਇਹ ਇੱਕ ਜਿਵੇਂ ਪੌਂਜੀ ਸਕੀਮ ਆਪਾਂ ਕਹਿੰਦੇ ਆ ਕਿ ਲੋਕਾਂ ਨੂੰ ਲੁੱਟਣ ਵਾਲੀ ਔਰ ਲੋਕਾਂ ਨੂੰ ਤਬਾਹ ਕਰਨ ਵਾਲੀ। ਸਭ ਤੋਂ ਪਹਿਲਾਂ ਤਾਂ ਗੱਲ ਇਹ ਮੈਂ ਕਹਿੰਦਾ ਕਿ ਜੇ ਕਿਸਾਨ ਦੀ ਜ਼ਮੀਨ ਚਲੀ ਗਈ, ਸਿਰਫ ਕਿਸਾਨ ਹੀ ਨਹੀਂ, ਕਿਸਾਨ ਦਾ ਪਰਿਵਾਰ ਤਾਂ ਤਬਾਹ ਹੋ ਗਿਆ, ਉਹਦੇ ਬੱਚਿਆਂ ਦੀ ਰੋਜੀ ਰੋਟੀ, ਉਹਦੇ ਪਸ਼ੂ, ਉਹਦੇ ਡੰਗਰ ਜਿਹੜਾ ਵੀ ਉਹ ਪਾਲਣਾ ਕਿੱਥੋਂ ਕਰੇਗਾ ਜਦੋਂ ਖੇਤ ਜਾਂ ਜ਼ਮੀਨ ਹੀ ਨਹੀਂ ਰਹੇਗੀ? ਫਿਰ ਜਿਹੜਾ ਖੇਤ ਮਜ਼ਦੂਰ ਆ ਉਹ ਬਿਲਕੁਲ ਖਤਮ ਹੋ ਗਿਆ। ਖੇਤ ਮਜ਼ਦੂਰ ਨੂੰ ਦਿਹਾੜੀ ਕਿੱਥੇ ਕਰੇਗਾ ਜਦੋਂ ਜ਼ਮੀਨ ਹੀ ਨਹੀਂ ਰਹੀ? ਫਿਰ ਜ਼ਮੀਨ ਨਾ ਰਹੀ ਤਾਂ ਉਹਦੇ ਉਤਪਾਦਨ ਨਹੀਂ ਹੋਏਗਾ। ਜਿਵੇਂ ਆਪਾਂ ਹੁਣ ਸਭ ਤੋਂ ਜ਼ਿਆਦਾ ਚੌਲ, ਕਣਕ, ਜਿਵੇਂ ਵੀ ਸਾਰੇ ਦੇਸ਼ ਦਾ ਜਿਹੜਾ ਆਪਾਂ ਅਨਾਜ ਆ ਉਹ Punjab ਤੋਂ ਆਉਂਦਾ। ਸੋ ਇਹ ਗੱਲ ਨੂੰ ਦੇਖਦੇ ਹੋਏ ਕਿ ਇਹਦੇ ਨਾਲ ਸਿਰਫ ਕਿਸਾਨ ਹੀ ਨਹੀਂ, ਜਿਵੇਂ ਮੈਂ ਖੇਤ ਮਜ਼ਦੂਰ ਕਿਹਾ, ਨਰੇਗਾ ਵਾਲੇ ਜਿਹੜੇ ਮਜ਼ਦੂਰ ਆ ਉਹ ਉਹਨਾਂ ਨੂੰ ਲਾ ਲਓ। ਉਸ ਤੋਂ ਅੱਗੇ ਹੋਰ ਗੱਲ ਦੱਸਣਾ ਚਾਹੁੰਦਾ, ਜੇ ਕਿਤੇ ਵਪਾਰੀ ਸੋਚਦੇ ਉਹਨਾਂ ਨੂੰ ਨਹੀਂ, ਵਪਾਰੀਆਂ ਨੂੰ ਬਹੁਤ ਜ਼ਿਆਦਾ ਇਹਦੇ ਨਾਲ ਨੁਕਸਾਨ ਆ। ਜਦੋਂ ਅੰਨ ਅਨਾਜ ਸਾਡੇ ਮੰਡੀਆਂ 'ਚ ਨਹੀਂ ਆਏਗਾ ਤਾਂ ਆੜ੍ਹਤੀਆਂ ਦਾ ਕੰਮ ਕਿਵੇਂ ਚੱਲੇਗਾ? ਜਦੋਂ ਆੜ੍ਹਤੀਆਂ ਦੇ ਕੋਲ ਅਨਾਜ ਨਹੀਂ ਆਏਗਾ, ਕਿਸਾਨ ਕੋਲ ਪੈਸਾ ਨਹੀਂ ਆਏਗਾ, ਤਾਂ ਉਹ ਆਪਦਾ ਪਰਿਵਾਰ ਚਲਾਉਣ ਲਈ, ਅੱਗੇ ਵਿਆਹ ਸ਼ਾਦੀਆਂ ਕਰਨ ਲਈ, ਬੱਚਿਆਂ ਦੀਆਂ ਫੀਸਾਂ ਲਈ, ਕਿਤਾਬਾਂ ਲੈਣ ਲਈ, ਉਹਨਾਂ ਲਈ ਕੱਪੜੇ ਲੈਣ ਲਈ ਬਾਜ਼ਾਰ ਦੇ ਵਿੱਚ ਜਾਂਦਾ, ਜੋ ਜਿਹੜਾ ਆਪਦੀ ਉਹਦੇ ਲਈ ਕੋਈ ਖਰਚਾ ਪਾਣੀ ਕਰਕੇ ਖਰੀਦੋ ਫਰੋਖਤ ਕਰਦਾ, ਉਹ ਕਿੱਥੋਂ ਕਰੇਗਾ? ਤੋ ਇਹਦੇ ਲਈ ਵਪਾਰ ਖਤਮ ਹੋ ਜਾਏਗਾ। ਸੋ ਸਾਰੇ Punjab ਨੂੰ ਬਿਲਕੁਲ ਤਬਾਹੀ ਵੱਲ ਜਾਣ ਵਾਲੀ ਸਕੀਮ ਆ ਔਰ ਇਹ ਸਕੀਮ ਨੂੰ ਮੈਨੂੰ ਲੱਗਦਾ ਕਿ ਇਹਨਾਂ ਨੂੰ ਲੈ ਕੇ ਬੈਠੂ। ਮੈਂ ਰਸਤਾ ਇਹ ਗੱਲ ਕਰਦੇ ਸਾਨੂੰ ਪਤਾ ਲੱਗਿਆ ਕਿ ਬਹੁਤ ਜਲਦੀ ਵਾਪਸ ਲੈ ਰਹੇ ਆ। ਮੈਨੂੰ ਲੱਗਦਾ ਨਹੀਂ, ਜਿਵੇਂ ਇਹਨਾਂ ਦੇ ਉੱਪਰ ਵਾਲੇ ਦਿੱਲੀ ਵਾਲੇ ਪ੍ਰੈਸ਼ਰ ਪਾ ਰਹੇ ਆ, ਜੇ Punjab ਵਾਲੇ ਚਾਹਣਗੇ ਵੀ ਤਾਂ ਦਿੱਲੀ ਵਾਲਿਆਂ ਨੇ ਲੈਣ ਨਹੀਂ ਦੇਣੀ। ਸੋ ਅਸੀਂ Punjab ਦੇ ਕਿਸਾਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ ਔਰ ਅੱਜ ਸਾਡੀ ਪਾਰਟੀ ਦਾ ਜਿਹੜਾ ਇੱਕ ਬਹੁਤ ਵੱਡਾ ਡਿਸੀਜਨ ਅਸੀਂ ਤੁਹਾਨੂੰ ਦੱਸਣ ਲੱਗੇ ਆ ਕਿ ਇਹਦੇ ਨਾਲ ਅਸੀਂ ਇੱਕ ਇਸ ਕਰਕੇ ਖੜੇ ਆ ਕਿ ਅਸੀਂ ਇੱਕ ਇਹਦੀ ਸਾਡੀ ਜਿਹੜੇ ਸਾਡੇ ਹੁਣ Punjab ਦੇ ਪ੍ਰਧਾਨ ਨੇ, ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ ਥੱਲੇ ਅਸੀਂ ਯਾਤਰਾ ਹਰੇਕ ਪਿੰਡ-ਪਿੰਡ ਜਾਣ ਲੱਗੇ ਹਾਂ। Punjab ਦੇ ਪਿੰਡ-ਪਿੰਡ ਸਤਾਰਾਂ ਅਗਸਤ ਤੋਂ ਲੈ ਕੇ ਪੰਜ ਸਤੰਬਰ ਤੱਕ ਇਹ ਯਾਤਰਾ ਚੱਲੇਗੀ। ਇਹ ਯਾਤਰਾ ਦੇ ਵਿੱਚ ਅਸੀਂ ਹਰੇਕ ਪਿੰਡ ਜਾਵਾਂਗੇ। ਜਿਹੜੇ ਪਿੰਡ ਦੀ ਵੀ ਜ਼ਮੀਨ ਅਕਵਾਇਰ ਹੋ ਰਹੀ ਆ, ਉਸ ਪਿੰਡ ਦੇ ਲੋਕਾਂ ਦੇ ਨਾਲ ਸਹਾਨੁਭੂਤੀ ਅਸੀਂ ਕਹਾਂਗੇ, ਅਸੀਂ ਤੁਹਾਡੇ ਨਾਲ ਖੜੇ ਆ। ਅਸੀਂ ਪਹਿਲਾਂ ਵੀ ਕਹਿੰਦੇ ਹਾਂ, ਅੱਜ ਵੀ ਕਹਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਇਸ ਲੈਂਡ ਪੂਲਿੰਗ ਦੇ ਬਿਲਕੁਲ ਖਿਲਾਫ ਆ ਔਰ ਅਸੀਂ ਇੱਕ ਗਜ ਜ਼ਮੀਨ ਨਹੀਂ ਲੈਣ ਦੇਵਾਂਗੇ। ਅੱਜ ਵੀ ਖੜੇ ਆ, ਕੱਲ੍ਹ ਵੀ ਖੜੇ ਆ। ਹੁਣ ਅਸੀਂ Punjab 'ਚ ਜਾ ਕੇ ਯਾਤਰਾ ਕਰਕੇ ਤਾਂ ਕਿ ਅਸੀਂ ਦੱਸ ਸਕੀਏ Punjab ਦੇ ਲੋਕਾਂ ਨੂੰ ਕਿ ਅਸੀਂ ਤੁਹਾਡੇ ਨਾਲ ਖੜੇ ਆ। ਇਸ ਕਰਕੇ ਅਸੀਂ ਤੁਹਾਨੂੰ ਅੱਜ ਇਹ ਚੀਜ਼ ਕਹਿ ਦੱਸਣ ਲੱਗੇ ਆ ਕਿ ਭਾਰਤੀ ਜਨਤਾ ਪਾਰਟੀ ਇਸ ਲੈਂਡ ਪੂਲਿੰਗ ਦੇ ਬਿਲਕੁਲ ਖਿਲਾਫ ਆ ਔਰ ਅਸੀਂ ਇਹਦੇ ਨਾਲ ਅਸੀਂ ਬਿਲਕੁਲ ਇਹਨੂੰ ਕਹਿੰਦੇ ਹਾਂ ਕਿ ਐਡੀ ਤਬਾਹੀ ਵਾਲੀ ਸਕੀਮ ਆ, ਅਸੀਂ ਇਹਦੀ ਬਿਲਕੁਲ ਸਮਰਥਨ ਨਹੀਂ ਕਰਦੇ। ਅਸੀਂ Punjab ਦੇ ਕਿਸਾਨਾਂ ਨਾਲ, Punjab ਦੇ ਲੋਕਾਂ ਨਾਲ, Punjab ਦੇ ਵਪਾਰੀਆਂ ਨਾਲ, Punjab ਦੇ ਖੇਤ ਮਜ਼ਦੂਰਾਂ ਨਾਲ। ਅਸੀਂ ਇਹ ਯਾਤਰਾ ਦਾ ਨਾਂ ਵੀ ਦਿੱਤਾ ਹੈਗਾ ਜਮੀਨ ਬਚਾਓ ਕਿਸਾਨ ਬਚਾਓ। ਯਾਤਰਾ ਜਿਹੜੀ ਆ ਉਹ ਸਾਡੀ ਸਤਾਰਾਂ ਅਗਸਤ ਤੋਂ ਲੈ ਕੇ ਪੰਜ ਸਤੰਬਰ ਤੱਕ ਚੱਲੇਗੀ, ਪਿੰਡ-ਪਿੰਡ ਜਾਏਗੀ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਤੁਹਾਡੀ ਜ਼ਮੀਨ ਜੇ ਹੜੱਪਣ ਦੀ ਜਿਹੜੀ ਗੱਲ ਆ। ਬਾਕੀ ਜਦੋਂ ਗੱਲਾਂ ਕਰਦੇ ਅਸੀਂ ਮੀਡੀਆ ਰਾਹੀਂ ਤੁਹਾਡੇ ਨਾਲ ਸੁਣਦੇ ਆ ਕਿ ਸਾਨੂੰ ਸਮਰਥਨ ਮਿਲ ਰਿਹਾ। ਕੋਈ ਸਮਰਥਨ ਵੀਰੋ, ਕੋਈ ਸਮਰਥਨ ਨਹੀਂ ਮਿਲ ਰਿਹਾ। ਪਿੰਡਾਂ 'ਚ ਬੋਰਡ ਲੱਗ ਰਹੇ ਆ ਕਿ ਸਾਡੇ ਪਿੰਡ ਦੇ ਵਿੱਚ ਜਿਵੇਂ ਕਹੇ ਵੀ ਕੋਈ ਵੀ ਆਮ ਆਦਮੀ ਪਾਰਟੀ ਦਾ ਆਦਮੀ ਜਾਂ ਕੋਈ ਲੀਡਰ, ਮੈਂ ਕੱਲ੍ਹ ਤੁਹਾਡੇ ਮੀਡੀਆ ਰਾਹੀਂ ਦੇਖ ਰਿਹਾ ਸੀਗਾ ਕਿ ਇਸ ਲੈਂਡ ਪੂਲਿੰਗ ਦੇ ਵਾਸਤੇ, ਲੈਂਡ ਐਕੁਜੀਸ਼ਨ ਦੇ ਵਾਸਤੇ ਸਾਡੇ ਪਿੰਡ 'ਚ ਨਾ ਆਵੇ। ਸੋ ਪਿੰਡਾਂ 'ਚ ਲੋਕ ਪਿੰਡ ਪਿੰਡਾਂ ਦੇ ਵਿੱਚ ਇਸ ਮੌਜੂਦਾ ਸਰਕਾਰ ਦੇ ਕਿਸੇ ਵੀ ਵਰਗ ਦੇ ਲੋਕਾਂ ਨੂੰ, ਚਾਹੇ ਉਹ ਸਰਕਾਰੀ ਹੈ, ਚਾਹੇ ਉਹ ਪੋਲੀਟੀਕਲ ਆਦਮੀ ਆ, ਪਿੰਡਾਂ ਦੇ ਲੋਕ ਤਾਂ ਵੜਨ ਨਹੀਂ ਦੇਣਗੇ। ਸੋ ਇਸ ਕਰਕੇ ਅਸੀਂ ਉਹਨਾਂ ਨਾਲ ਖੜੇ ਹਾਂ, ਚਟਾਨ ਵਾਂਗੂ ਖੜੇ ਰਹਾਂਗੇ। ਇਹੀ ਸਾਡਾ ਅੱਜ ਦਾ ਮਤਲਬ।